ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ। ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਨਾਸਰੋਂ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ। ਹੱਕ ਰਾਗਲ ਜੂਰ ਗੁਰ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰ ਗੋਬਿੰਦ ਸਿੰਘ। ਹੱਕ ਰਾਗਲ ਜੂਰ ਗੁਰ ਗੋਬਿੰਦ ਸਿੰਘ, ਜੁਮਲਾ ਫੈਜ਼।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬੇ ਕਮਾਲ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਸੰਸਾਰ ਭਰ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਬਠਿੰਡਾ ਦੇ ਵੀ ਅ, ਸਮੂਹ ਗੁਰਦੁਆਰਾ ਸਾਹਿਬ ਵਿਖੇ ਅ, ਤਿੰਨ ਦਿਨਾਂ ਤੋਂ ਜਿਹੜੀ ਧੁਰ ਕੀ ਬਾਣੀ ਆਈ ਜਿਸ ਸਗਲੀ ਚਿੰਤ ਮਿਟਾਈ ਦੇ ਪ੍ਰਵਾਹ ਚੱਲ ਰਹੇ ਸਨ ਅਤੇ ਅੱਜ ਜਿਹੜੇ ਭੋਗ ਪਾਏ ਗਏ ਹਨ। ਅਸੀਂ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਪਹੁੰਚਿਆ, ਜਿਹੜੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ ਇਹ, ਤੇ ਇੱਥੇ ਜਿਹੜਾ ਇੱਕ ਜਨਮ ਦਿਹਾੜਾ ਗਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈਗਾ। ਪਰਸੋਂ ਤੋਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸਨ ਅਤੇ ਉਪਰੰਤ ਸ਼ਹਿਰ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਮੇਤ ਜਿਹੜਾ ਨਗਰ ਕੀਰਤਨ ਸ਼ਹਿਰ ਵਿੱਚ ਕੱਢਿਆ ਗਿਆ ਸੀਗਾ ਅਤੇ ਇਸ ਕਿਲ੍ਹੇ ਮੁਬਾਰਕ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਅ, ਨਗਰ ਕੀਰਤਨ ਜਿਹੜਾ ਅ, ਗੁਰਦੁਆਰਾ ਹਾਜੀ ਰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਜਗ੍ਹਾ ਉੱਥੇ ਜਾ ਕੇ ਸਮਾਪਤ ਹੋਇਆ ਸੀਗਾ।
ਅਤੇ ਇਸ ਦਿਹਾੜੇ ਨੂੰ ਸਮਰਪਿਤ ਜਿਹੜੀਆਂ ਤਕਰੀਬਨ ਇੱਕ ਮਹੀਨੇ ਤੋਂ ਜਿਹੜੀਆਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਸੀ ਸਮੂਹ ਗੁਰਦੁਆਰਾ ਸਾਹਿਬ ਵਿਖੇ, ਉਹ ਜਿਹੜੀਆਂ ਪ੍ਰਭਾਤ ਫੇਰੀਆਂ ਸੀ ਉਹ ਵੀ ਕੱਲ੍ਹ ਜਿਹੜੇ ਪ੍ਰਭਾਤ ਸਮੇਂ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇੱਥੇ ਇਕੱਤਰ ਹੋਈਆਂ ਸਨ ਅਤੇ ਉਹਨਾਂ ਵੱਲੋਂ ਜਿਹੜੇ ਸ਼ਬਦ ਗਾਇਨ ਵੀ ਕੀਤੇ ਗਏ ਸਨ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਜੇ ਅੱਜ ਦੇਖਿਆ ਜਾਵੇ ਤਾਂ ਭੋਗ ਪੈ ਚੁੱਕੇ ਹੈਗੇ ਤੇ ਉਸ ਤੋਂ ਬਾਅਦ ਢਾਡੀ ਹੈਗੇ, ਰਾਗੀ ਹੈਗੇ, ਕੀਰਤਨੀ ਜਥੇ ਹੈ, ਕਥਾਵਾਚਕ ਹੈ, ਉਹਨਾਂ ਵੱਲੋਂ ਵੀ ਕਥਾ ਸੁਣਾ ਕੇ ਜਿਹੜੀ ਗੁਰੂ ਜੀ ਦੀ ਜੀਵਨੀ ਬਾਰੇ ਸੰਗਤਾਂ ਨੂੰ ਚਾਨਣਾ ਪਾਇਆ ਜਾ ਰਿਹਾ ਹੈਗਾ ਤੇ ਸੰਗਤਾਂ ਵੱਲੋਂ ਵੀ ਜਿਹੜਾ ਵੱਡੀ ਗਿਣਤੀ ਵਿੱਚ ਇੱਥੇ ਨਤਮਸਤਕ ਹੋ ਰਹੀਆਂ ਅਤੇ ਜਿਹੜੇ ਲੰਗਰਾਂ ਦੇ ਵੀ ਪ੍ਰਵਾਹ ਚੱਲ ਰਹੇ ਹੈਗੇ। ਇੱਥੇ ਲੰਗਰ ਵੀ ਜਿਹੜੇ ਖੁੱਲ੍ਹੇ ਚੱਲ ਰਹੇ ਹੈਗੇ। ਤੁਹਾਨੂੰ ਦਿਖਾ ਦਈਏ ਕਿ ਜਿਹੜਾ ਲੰਗਰ ਹੈਗਾ ਇੱਥੇ ਉਹ ਉੱਪਰ ਵੀ ਚੱਲ ਰਿਹਾ ਹੈਗੇ, ਬਾਹਰ ਵੀ ਚੱਲ ਰਹੇ ਹੈਗੇ ਅਤੇ ਥਾਂ ਥਾਂ ਤੇ ਜਿਹੜੇ ਵੱਖ-ਵੱਖ ਕਿਸਮ ਦੇ ਜਿਹੜੇ ਲੰਗਰ ਆ, ਮਠਿਆਈਆਂ ਦੇ ਲੰਗਰ ਵੀ ਆ, ਪਕੌੜਿਆਂ ਦੇ ਵੀ ਆ ਤੇ ਜੇ ਪ੍ਰਸ਼ਾਦਾਂ ਦੇ ਵੀ ਲੰਗਰ ਆ ਉਹ ਵੀ ਚੱਲ ਰਹੇ ਹੈਗੇ। ਸੰਗਤਾਂ ਵੱਲੋਂ ਵੱਡੀ ਸ਼ਰਧਾ ਰੱਖੀ ਜਾ ਰਹੀ ਹੈ ਕਿ ਤੇ ਇਸ ਨੂੰ ਲੈ ਕੇ ਜਿਹੜੇ ਸਮੂਹ ਸੰਗਤਾਂ ਹੈਗੀ, ਜਿਹੜੀ ਸ਼ਹਿਰ ਵਾਸੀ ਹੈ ਜਾਂ ਹੋਰ ਨੇੜਲੇ ਪਿੰਡਾਂ ਦੇ ਲੋਕ ਹੈ, ਉਹ ਕਿਲ੍ਹਾ ਮੁਬਾਰਕ ਵਿਖੇ ਪਹੁੰਚ ਰਹੇ, ਕਿਉਂਕਿ ਇਹ ਜਗ੍ਹਾ ਜਿਹੜੀ ਜੇ ਕਹਿ ਲਈਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਇਹ ਜਗ੍ਹਾ ਹੈਗੀ। ਤੁਹਾਨੂੰ ਉਹ ਜਗ੍ਹਾ ਵੀ ਦਿਖਾਉਣੀ ਹੈਗੀ ਜਿਹੜੀ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚੇ ਸਨ ਤੇ ਇੱਥੇ ਆ ਕੇ ਉਹਨਾਂ ਨੇ ਕਾਣੇ ਦਿਓ ਦਾ ਉਧਾਰ ਕੀਤਾ ਸੀ ਤੇ ਲੋਕਾਂ ਨੂੰ ਜਿਹੜਾ ਸੁਖੀ ਕੀਤਾ ਸੀਗਾ, ਕਿਉਂਕਿ ਇੱਥੇ ਜਿਹੜਾ ਇਸ ਕਿਲ੍ਹੇ 'ਚ ਕਾਣਾ ਦਿਓ ਵੀ ਰਹਿੰਦਾ ਸੀਗਾ, ਉਹਦਾ ਵੀ ਉਧਾਰ ਕੀਤਾ ਸੀ, ਜਿਹੜਾ ਲੋਕਾਂ ਨੂੰ ਦੁਖੀ ਕਰਦਾ ਸੀ, ਉਹਨਾਂ ਦੇ ਘਰ-ਬਾਰ ਵੀ ਢਾਹ ਦਿੰਦਾ ਸੀ ਤੇ ਹੋਰ ਪਸ਼ੂ ਡੰਗਰ ਦਾ ਵੀ ਨੁਕਸਾਨ ਕਰ ਦਿੰਦਾ ਸੀ, ਉਹਨਾਂ ਦਾ ਵੀ ਉਧਾਰ ਕੀਤਾ ਸੀਗਾ ਤੇ ਉਹ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਦਿਖਾਉਣੇ ਆ।
ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਬਾਈ ਕਰਕੇ ਉਹਨੇ ਪਤਾ ਲੱਗ ਕੇ ਗੁਰੂ ਦੇ ਗੁਰੂ ਕੀ ਖਬਰ ਗੁਰੂ ਕੀ ਵਾਲੇ ਗੁਰੂ ਧਰਤੀ ਦੇ
ਐਸੇ ਦੀਨ ਦਿਆਲ ਸਤਿਗੁਰੂ ਸਾਹਿਬ ਕਮਾਲ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਸਮੁੱਚੀਆਂ ਹੀ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ।
ਵਡਭਾਗੀ ਨਾਮ ਜੋ ਸਤਿਗੁਰਾਂ ਦੇ ਬਖਸ਼ੇ ਹੋਏ ਗੁਰੂ ਘਰ ਦੇ ਸਦਕਾ ਗੁਰੂ ਬਖਸ਼ੇ ਸਭ ਪ੍ਰਸਾਦ ਜਾਨੀ ਕਰਨਾ
ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਉਪਰੰਤ ਕਲਯੁਗ ਮਹਿ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਵਾਕ ਅਨੁਸਾਰ ਇਲਾਹੀ ਬਾਣੀ ਦੇ ਹਰਜਸ ਕੀਰਤਨ ਗੁਰਮਤਿ ਦੀਆਂ ਵਿਚਾਰਾਂ ਹੋਈਆਂ।
ਆਪੇ ਸੰਗਤ ਪਤ ਨਹਾਵੈ ਭਰਾਵੈ ਵਾਕੋਂ ਅਨੁਸਾਰ ਗੁਰੂ ਹਜ਼ੂਰ ਦਸ਼ਮੇਸ਼ ਪਿਤਾ ਜੀ ਦੀ ਖਬਰ
ਤਕਰੀਬਨ ਦਸ ਕੁ ਵਜੇ ਤੋਂ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਉਲੀਕੇ ਗਏ ਹਨ।
ਦਰਸ਼ਨ ਪ੍ਰਾਪਤ ਕਰਨ ਦੇ ਲਈ ਇਕੱਤਰ ਹੋਏ ਆ। ਗੁਰੂ ਪਿਆਰ ਵਾਲੇ ਜੋ ਦੋ ਪਹਿਲੇ ਹੀ ਅਰਦਾਸ ਕੀਤੀਆਂ ਕਿ ਗੁਰੂ ਕੇ ਦਰ ਤੇ ਹਮੇਸ਼ਾ ਤੋਂ ਦੋ ਲੰਗਰ ਵਰਤਦੇ ਨੇ।
ਸੋ ਦੋ ਵਜੇ ਤੱਕ ਇਹ ਸਮਾਗਮ ਹੋਣੇ ਹਨ, ਜਿਸ ਦੇ ਵਿੱਚ ਪੰਥ ਪ੍ਰਸਿੱਧ ਢਾਡੀ ਜਥੇ, ਕੀਰਤਨੀ ਜਥੇ, ਵਿਸ਼ੇਸ਼ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਭਾਈ ਸੁਖਚੈਨ ਸਿੰਘ ਜੀ ਹਜ਼ੂਰੀ ਰਾਗੀ ਜਥਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪਹੁੰਚ ਰਿਹਾ ਹੈ।
ਪਹਿਲਾ ਲੰਗਰ ਸੰਤ ਬਾਬਾ ਫਰੀਦ ਜੀ ਦੇ ਕਾਬਲ ਨਾਨਕ ਦੀ ਗੁਰਦੁਆਰਾ ਦੇਸ਼ ਬਹੁਤ ਹੀ ਸ਼ੌਕਤ ਰਾਗੀ ਲੰਗਰ ਹੈ ਬਸ ਅੰਮ੍ਰਿਤ ਖੀਰ
ਸੋ ਸਾਰੀਆਂ ਸੰਗਤਾਂ ਨੂੰ ਬੇਨਤੀਆਂ ਨੇ, ਇਸ ਮਹਾਨ ਸਮਾਗਮ ਦੇ ਵਿੱਚ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ ਹੈ।
ਜੋ ਗੁਰੂ ਕੇ ਦਰ ਤੇ ਹਮੇਸ਼ਾ ਭਾਈ ਜੋ ਲੰਗਰ ਦੇ ਰੂਪ ਵਿੱਚ ਭੋਜਨ ਪ੍ਰਸ਼ਾਦਾ ਇਕੱਤੀ ਪ੍ਰਕਾਰ ਦੇ ਪਕਵਾਨ ਵਰਤਦੇ ਨੇ, ਅਸੀਂ ਸਾਰੇ ਹੀ ਸਕਦੇ ਹਾਂ ਅਤੇ ਨਾਲ ਦੀ ਨਾਲ ਗੁਰੂ ਕੇ ਦਰ ਤੇ ਹਮੇਸ਼ਾ ਇੱਕ ਲੰਗਰ ਮਾਨਤਾ ਚੱਲਦਾ ਹੈ, ਇਹਨੂੰ ਗੁਰੂ ਕੀ ਬਾਣੀ ਦੇ ਵਿੱਚ ਪੜ੍ਹਦੇ ਹਾਂ,
ਅਤੇ ਨਾਲ ਹੀ ਬੇਨਤੀ, ਅੱਜ ਸ਼ਾਮ ਨੂੰ ਸ਼ਬਦ ਚੌਂਕੀ ਜੋ ਸਾਢੇ ਸੱਤ ਤੋਂ ਸਾਢੇ ਨੌ ਵਜੇ ਤੱਕ ਹੋਵੇਗੀ, ਉਸ ਦੇ ਵਿੱਚ ਵੀ ਸੰਗਤਾਂ ਭਾਰੀ ਗਿਣਤੀ ਦੇ ਵਿੱਚ ਹਰ ਸਾਲ ਸਾਲਾਨਾ ਹੀ ਪਹੁੰਚਦੀਆਂ ਹਨ।
ਜੋ ਸ਼ਬਦ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਦੀਆਂ ਹਨ। ਸ਼ਬਦ ਚੌਂਕੀ ਜਥੇ ਵੱਲੋਂ ਇਹ ਸ਼ਬਦ ਚੌਂਕੀ ਕੀਤੀ ਜਾਂਦੀ ਹੈ ਅਤੇ ਇਸੇ ਦੌਰਾਨ ਹੀ ਗਿਆਨੀ ਜਗਤਾਰ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਉਹ ਵੀ ਪਹੁੰਚ ਰਹੇ ਹਨ। ਉਹ ਵੀ ਸੰਗਤਾਂ ਦੇ ਨਾਲ ਗੁਰਮਤਿ ਦੀ ਵਿਚਾਰ ਦੀ ਸਾਂਝ ਪਾਉਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਤੇ ਹਾਜ਼ਰੀਆਂ ਭਰ ਕੇ ਖੁਸ਼ੀਆਂ ਪ੍ਰਾਪਤ ਕਰੋ। ਸੰਗਤਾਂ ਨੇ ਇੱਥੇ ਵਿਸ਼ੇਸ਼ ਤੌਰ ਤੇ ਸੰਗਤਾਂ ਦੀਆਂ ਸਹੂਲਤਾਂ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ, ਜਿਸ ਤਰ੍ਹਾਂ ਜੋੜਾ ਘਰ ਵਾਲੇ ਵੀਰਾਂ ਵੱਲੋਂ ਜੋੜਾ ਘਰ ਲਿਆ ਲਾਇਆ ਗਿਆ ਹੈ ਅਤੇ ਗੁਰੂ ਕੇ ਲੰਗਰਾਂ ਵਿਖੇ ਸੰਗਤਾਂ ਨੇ ਵਿਸ਼ੇਸ਼ ਲੰਗਰਾਂ ਦੇ ਪ੍ਰਬੰਧ ਵੀ ਕੀਤੇ ਗਏ ਹਨ। ਨਾਲ ਹੀ ਦੀਨ ਦੁਨੀਆ ਦੀ ਮਨੁੱਖਤਾ ਦੀ ਸੇਵਾ ਦੇ ਲਈ ਸ਼ਹੀਦ ਭਾਈ ਜਰਨੈਲ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਾਏ ਗਏ ਹਨ। ਸੰਗਤਾਂ ਉੱਥੇ ਵੀ ਖੂਨਦਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਵਤਾਰ ਸਿੰਘ ਗੋਗਾ, ਮੁੱਖ ਸੇਵਾਦਾਰ, ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ। ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਪਵਿੱਤਰ ਧਰਤੀ ਗੁਰਦੁਆਰਾ ਕਿਲ੍ਹਾ ਸਾਹਿਬ ਵਿੱਚ ਲਗਾਇਆ ਗਿਆ ਹੈ। ਇਸ ਪਵਿੱਤਰ ਧਰਤੀ ਦੇ ਉੱਪਰ ਖੂਨਦਾਨੀ ਬੜੇ ਉਤਸ਼ਾਹ ਹੋ ਕੇ ਬਲੱਡ ਡੋਨੇਟ ਕਰ ਰਹੇ ਹਨ। ਅਸੀਂ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਖੂਨਦਾਨੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਦਿੱਤਾ ਹੋਇਆ ਖੂਨ ਬੜੀ ਹੀ ਕੀਮਤੀ ਖੂਨ ਹੈ ਤੇ ਉਹ ਜ਼ਰੂਰਤਾਂ ਵਾਸਤੇ ਦਿੱਤਾ ਜਾ ਰਿਹਾ ਹੈ ਜੋ ਲੋੜਵੰਦ ਥੈਲੇਸੀਮੀਆ, ਕੈਂਸਰ ਵਾਲੇ ਹੋ ਗਏ, ਡਿਲੀਵਰੀ ਕੇਸ ਹੋ ਗਏ, ਇਸ ਕੇਸਾਂ ਦੇ ਵਿੱਚ ਇਹ ਆਪਣੇ ਯੋਗਦਾਨ ਪਾ ਰਹੇ ਹਨ। ਅਸੀਂ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਇਹਨਾਂ ਖੂਨਦਾਨੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਪਵਿੱਤਰ ਧਰਤੀ ਤੇ ਆ ਕੇ ਖੂਨਦਾਨ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਦਾਸ ਤਰਲੋਚਨ ਸਿੰਘ ਸੇਠੀ, ਸਰਪ੍ਰਸਤ, ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਬਠਿੰਡਾ। ਅੱਜ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਖੂਨ ਦੇਣ ਵਾਲਿਆਂ ਦਾ ਬਹੁਤ ਭਾਰੀ ਉਤਸ਼ਾਹ ਹੈ। ਹੁਣ ਤੱਕ ਅਜੇ ਸਾਢੇ ਬਾਰਾਂ ਵਜੇ ਹਨ ਤੇ ਲਗਭਗ ਤੀਹ ਡੋਨਰ ਖੂਨ ਦੇ ਚੁੱਕੇ ਹਨ ਤੇ ਹੋਰ ਵੀ ਲਗਾਤਾਰ ਆਈ ਜਾ ਰਹੇ ਹਨ। ਇਹ ਖੂਨਦਾਨ ਮਹਾਂਦਾਨ ਹੁੰਦਾ ਹੈ। ਇਹ ਖੂਨ ਆ ਜਿਹੜਾ ਕਈ ਮਰੀਜ਼ਾਂ ਦੀ ਜਾਨ ਬਚਾਉਂਦਾ ਹੈ। ਅਸੀਂ ਇਹ ਖੂਨਦਾਨੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you, ਧੰਨਵਾਦ।
ਬ- ਬ- ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਸਰਤਾਜ ਸਿੱਧੂ ਹੈ ਜੀ, ਭਗਤੇ ਭਾਈਕੇ ਤੋਂ। ਅਸੀਂ ਇੱਥੇ ਲੰਗਰ ਲਾਇਆ ਹੋਇਆ ਜੀ। ਗੁਰ ਦੋ ਗੁਰਪੁਰਬਾਂ ਨੂੰ ਲੰਗਰ ਲਾਉਣੇ ਹੁੰਦੇ ਹਾਂ ਅਸੀਂ, ਬਾਬੇ ਨਾਨਕ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜੀ। ਤੇ ਹੋਰ ਵੀ ਸੰਗਤਾਂ ਦਾ ਲੰਗਰ ਲਾਇਆ ਵਾ, ਪਿੱਛੇ ਵੀ ਲੱਗਿਆ ਵਾ ਜੀ। ਬਹੁਤ ਸੰਗਤਾਂ ਚੱਲ ਕੇ ਆਈਆਂ ਜੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਠਿੰਡਾ ਤੋਂ Ajit ਟੀਵੀ ਲਈ ਨਰ ਸਿੰਘ ਸਿੱਧੂ ਦੀ ਰਿਪੋਰਟ।